ਬੀਤੇ ਦਿਨੀ ਜੰਮੂ ਕਸ਼ਮੀਰ ਦੇ ਜ਼ਿਲ੍ਹੇ ਅਨੰਤਨਾਗ ਦੇ ਵਿੱਚ ਪਹਿਲਗਾਮ ਇਲਾਕੇ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਤੇ ਉਸ ਅੱਤਵਾਦੀ ਹਮਲੇ ਦੇ ਵਿੱਚ ਭਾਰਤੀ ਬਹੁਤ ਜਿਹੜੇ ਲੋਕ ਨੇ ਜ਼ਖਮੀ ਹੋ ਜਾਂਦੇ ਨੇ, ਕਈ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ। ਤੇ ਉਸ ਦੇ ਵਿੱਚ ਜਿਹੜਾ ਇਹ ਖਾਸ ਗੱਲ ਇਸ ਵਾਰ ਇਹ ਦੇਖਣ ਨੂੰ ਮਿਲੀ ਕਿ ਸੈਲਾਨੀ ਜਿਹੜੇ ਜੰਮੂ ਕਸ਼ਮੀਰ ਘੁੰਮਣ ਗਏ ਹੁੰਦੇ ਨੇ, ਉਹਨਾਂ ਦੇ ਉੱਪਰ ਅੱਤਵਾਦੀ ਹਮਲਾ ਹੋ ਜਾਂਦਾ, ਬਹੁਤ ਸਾਰੇ ਜਿਹੜੇ ਸੈਲਾਨੀ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਤੁਹਾਨੂੰ ਉਹ ਵੀ ਦੱਸ ਦਿੰਦੇ ਕਿ ਪੂਰੀ ਲਿਸਟ ਸਾਹਮਣੇ ਆ ਚੁੱਕੀ ਹੈ ਕਿ ਕਿਹੜੇ ਇਲਾਕੇ ਦੇ ਨਾਲ ਕਿਹੜਾ ਵਿਅਕਤੀ ਸੰਬੰਧਿਤ ਸੀ, ਕਿੰਨਾ ਕੁ ਸੀਰੀਅਸ ਆ ਜਾਂ ਫਿਰ ਕਿਹੜੇ ਵਿਅਕਤੀ ਦੀ ਮੌਤ ਹੋਈ ਆ, ਜਿਹੜੀ ਪੂਰੀ ਲਿਸਟ ਜਿਹੜੀ ਹੁਣ ਸਾਹਮਣੇ ਆ ਚੁੱਕੀ ਆ। ਤੁਹਾਨੂੰ ਇੱਕ ਇੱਕ ਕਰਕੇ ਪੂਰੀ ਜਾਣਕਾਰੀ ਦੇ ਦਿੰਦੇ ਕਿ ਮੰਜੂਨਾਥ ਰਾਓ ਨੇ ਜਿਹੜੇ ਕਰਨਾਟਕਾ ਦੇ ਨਾਲ ਸੰਬੰਧਿਤ ਸੀ, ਕਰਨਾਟਕਾ ਸੂਬੇ ਦੇ ਨਾਲ ਸੰਬੰਧਿਤ ਸੀ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਵਾਰ ਪੂਰੀ ਲਿਸਟ ਦੱਸ ਦਈਏ ਕਿ ਜਿਹੜਾ 26 ਲੋਕਾਂ ਦੀ ਜਿਹੜੀ 26 ਵਿਅਕਤੀਆਂ ਦੀ ਹੁਣ ਤੱਕ ਮਾਰੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਇਹਨਾਂ ਦੀ ਮੌਤ ਹੋ ਚੁੱਕੀ ਆ, ਜੋ ਅੱਤਵਾਦੀਆਂ ਦੇ ਹਮਲੇ ਦੇ ਨਾਲ ਇਹਨਾਂ ਦੀ ਮੌਤ ਹੋ ਚੁੱਕੀ ਹੈ। ਤੇ ਨਾਲ ਦੀ ਨਾਲ 17 ਲੋਕ ਹਲੇ ਵੀ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬੀਤੇ ਦਿਨ ਜਦੋਂ ਸ਼ੁਰੂਆਤ ਦੇ ਵਿੱਚ ਖਬਰ ਆਉਂਦੀ ਹੈ ਤਾਂ ਪਹਿਲਾਂ ਇਹ ਖਬਰ ਆਉਂਦੀ ਨੇ ਕਿ 12 ਤੋਂ 14 ਲੋਕ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਪਾਏ ਗਏ ਨੇ ਤੇ ਉਸ ਤੋਂ ਬਾਅਦ ਇੱਕ ਦੋ ਲੋਕਾਂ ਦੀ ਮੌਤ ਦੀ ਖਬਰ ਆਈ ਸੀ। ਪਰ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਤਾਂ ਜਿਹੜਾ ਮਾਰੇ ਗਏ ਲੋਕਾਂ ਦੀ ਹਮਲੇ ਦੇ ਵਿੱਚ ਮੌਤ ਹੋਈ ਲੋਕਾਂ ਦੀ ਜਾਂ ਫਿਰ ਜ਼ਖਮੀ ਲੋਕਾਂ ਦੀ ਜਿਹੜੀ ਲਿਸਟ ਆ ਉਹ ਲੰਬੀ ਵੱਧਦੀ ਜਾ ਰਹੀ ਹੈ। ਤਾਂ ਲਿਸਟ ਆ ਚੁੱਕੀ ਹੈ ਜਿਸ ਦੇ ਵਿੱਚ ਕਿ ਤੁਹਾਨੂੰ ਪਹਿਲਾਂ ਉਹਨਾਂ ਲੋਕਾਂ ਦੀ ਜਿਹੜੀ ਗਿਣਤੀ ਦੱਸ ਦਿਆਂ ਕਿ 26 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ, ਜਿਸ ਦੇ ਵਿੱਚ ਕਿ ਮੰਜੂਨਾਥ ਰਾਓ ਕਰਨਾਟਕਾ ਦੇ ਨਾਲ ਸੰਬੰਧਿਤ ਤੇ ਵਿਨੇ ਨਰਵਾਲ ਨੇ ਜਿਹੜੇ ਹਰਿਆਣੇ ਦੇ ਨਾਲ ਸੰਬੰਧਿਤ ਨੇ, ਸ਼ੁਭਮ ਦਿਵੇਦੀ ਜਿਹੜੇ ਯੂਪੀ ਦੇ ਨਾਲ ਸੰਬੰਧਿਤ ਨੇ, ਦਲੀਪ ਜੈਰਾਮ ਜਿਹੜੇ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਨੇ ਤੇ ਉਸ ਤੋਂ ਬਾਅਦ ਜਿਹੜੇ ਸੁੰਦਲੀਪ ਨੇ ਜਿਹੜੇ ਨੇਪਾਲ ਦੇ ਨਾਲ ਸੰਬੰਧਿਤ ਨੇ ਤੇ ਉਸ ਤੋਂ ਬਾਅਦ ਜਿਹੜੇ ਬਾਈਟਨ ਅਧਿਕਾਰੀ ਨੇ ਉਹਨਾਂ ਦਾ ਫਿਲਹਾਲ ਕੋਈ ਸੂਬੇ ਦਾ ਨਾਮ ਨਹੀਂ ਜਾਂ ਫਿਰ ਇਹ ਵੀ ਨਹੀਂ ਦੱਸਿਆ ਗਿਆ ਕਿ ਉਹ ਪੰਜਾਬ ਦੇ ਨਾਲ ਜਾਂ ਕਿਸੇ ਹੋਰ ਸੂਬੇ ਦੇ ਨਾਲ ਜਾਂ ਫਿਰ ਭਾਰਤ ਦੇ ਨਾਲ ਸੰਬੰਧਿਤ ਨੇ ਜਾਂ ਫਿਰ ਉਸ ਤੋਂ ਬਾਹਰੋਂ ਨੇ। ਤੇ ਉਸ ਤੋਂ ਬਾਅਦ ਇੱਕ ਨਾਮ ਆਉਂਦਾ ਨੀਰਜ ਉਦਵਾਨੀ, ਇਹ ਕਿ ਜਿਹੜੇ UAE Arab country ਦੇ ਤੋਂ ਨਾਲ ਸੰਬੰਧਿਤ ਵਿਅਕਤੀ ਹੈ ਜੋ ਕਿ ਭਾਰਤ ਘੁੰਮਣ ਆਉਂਦੇ ਨੇ, ਜੰਮੂ ਕਸ਼ਮੀਰ ਘੁੰਮਣ ਜਾਂਦੇ ਨੇ, ਪਰ ਉੱਥੇ ਅੱਤਵਾਦੀ ਹਮਲਾ ਹੋ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਨਾਮ ਹੈ ਅਤੁਲ ਸ਼੍ਰੀਕਾਂਤ ਮੋਨੇ, ਜਿਹੜਾ ਕਿ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਹੈ, ਅਤੁਲ ਸ਼੍ਰੀਕਾਂਤ ਮੋਨੇ, ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਸੰਜੇ ਲਖਨ ਲਾਲੀ, ਇਹ ਮੁੰਬਈ ਦੇ ਨਾਲ ਸੰਬੰਧਿਤ ਨੇ। ਉਸ ਤੋਂ ਬਾਅਦ ਸਿਆਦ ਹੁਸੈਨ ਸ਼ਾਹ, ਇਹ ਜਿਹੜੇ ਅਨੰਤਨਾਗ ਦੇ ਨਾਲ ਸੰਬੰਧਿਤ ਨੇ, ਉਸੇ ਜ਼ਿਲ੍ਹੇ ਦੇ ਨਾਲ ਜਿਹੜਾ ਜੰਮੂ ਕਸ਼ਮੀਰ ਦੇ ਜ਼ਿਲ੍ਹੇ ਅਨੰਤਨਾਗ ਦੇ ਵਿੱਚ ਹਮਲਾ ਹੁੰਦਾ ਉਸੇ ਦੇ ਨਾਲ ਸੰਬੰਧਿਤ ਨੇ। ਤੇ ਉਸ ਤੋਂ ਬਾਅਦ ਸ਼ੈਲਾਸ਼ ਭਾਈ ਹਿੰਮਤ ਭਾਈ, ਜਿਹੜਾ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ, ਇਹ ਸੂਰਤ ਗੁਜਰਾਤ ਦੇ ਨਾਲ ਸੰਬੰਧਿਤ ਨੇ। ਤੇ ਉਸ ਤੋਂ ਬਾਅਦ ਪ੍ਰਸ਼ਾਂਤ ਕੁਮਾਰ ਸਤਪਾਠੀ ਨੇ ਜਿਹੜੇ ਉੜੀਸਾ ਦੇ ਨਾਲ ਸੰਬੰਧਿਤ, ਤੇ ਉਸ ਤੋਂ ਬਾਅਦ ਮਨੀਸ਼ ਰੰਜਨ ਬਿਹਾਰ ਦੇ ਨਾਲ ਸੰਬੰਧਿਤ, ਤੇ ਉਸ ਤੋਂ ਬਾਅਦ ਐਨ ਰਮਚੰਦਰਾ ਨੇ ਜਿਹੜੇ ਕੇਰਲਾ ਦੇ ਨਾਲ ਸੰਬੰਧਿਤ ਨੇ, ਸੁਸ਼ੀਲ ਜਿਹੜਾ ਸੁਸ਼ਾਲ ਨੇ ਜਿਹੜੇ ਨੈਥਲ ਉਹ ਇੰਦੌਰ ਦੇ ਨਾਲ ਸੰਬੰਧਿਤ ਨੇ, ਹੇਮੰਤ ਸੁਹਾਸ ਜੋਸ਼ੀ ਮੁੰਬਈ ਦੇ ਨਾਲ ਸੰਬੰਧਿਤ, ਦਿਨੇਸ਼ ਅਗਰਵਾਲ ਚੰਡੀਗੜ੍ਹ, ਤੇ ਉਸ ਤੋਂ ਬਾਅਦ ਸੁਮੀਰ ਗੁਹਾਰ ਕਲਕੱਤੇ ਦੇ ਨਾਲ, ਤੇ ਉਸ ਤੋਂ ਬਾਅਦ ਜਿਹੜਾ ਜੇ ਸਚੰਦਰਾ ਮੋਲੀ ਨੇ ਜਿਹੜੇ ਇਹ ਵਿਸ਼ਵ ਕੰਪ ਦੇ ਨਾਲ ਸੰਬੰਧਿਤ ਨੇ, ਤੇ ਉਸ ਤੋਂ ਬਾਅਦ ਜਿਹੜੇ ਅਗਲਾ ਨਾਮ ਆ ਸੰਤੋਸ਼ ਜਗੱਦਾ ਜਿਹੜੇ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਨੇ, ਤੇ ਉਸ ਤੋਂ ਬਾਅਦ ਜਿਹੜੇ ਕਸਤੂਬਾ ਨੇ ਜਿਹੜੇ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਨੇ, ਭਾਰਤ ਭੂਸ਼ਣ ਬੰਗਲੌਰ ਦੇ ਨਾਲ, ਸੁਮੇਤ ਪਰਮਾਰ ਨੇ ਜਿਹੜੇ ਗੁਜਰਾਤ ਦੇ ਨਾਲ, ਤੇ ਉਸ ਤੋਂ ਬਾਅਦ ਇੱਕ ਯਤੇਸ਼ ਪਰਮਾਰ ਗੁਜਰਾਤ ਦੇ ਨਾਲ ਸੰਬੰਧਿਤ, ਤੇ ਉਸ ਤੋਂ ਬਾਅਦ ਇੱਕ ਤਗਹਿਲੰਗ ਜਿਹਦਾ ਨਾਮ ਦੱਸਿਆ ਜਾ ਰਿਹਾ ਅਰੁਣਾਚਲ ਪ੍ਰਦੇਸ਼ ਦੇ ਨਾਲ। ਤਾਂ ਜਿਹੜੇ ਇਹ 26 ਲੋਕ ਨੇ, ਇਹਨਾਂ ਦੀ ਇਸ ਅੱਤਵਾਦੀ ਹਮਲੇ ਦੇ ਵਿੱਚ ਹੁਣ ਤੱਕ ਮੌਤ ਦੀ ਖਬਰ ਸਾਹਮਣੇ ਆ ਚੁੱਕੀ ਆ ਕਿ ਇਹਨਾਂ ਦੀ ਲਿਸਟ ਸਾਹਮਣੇ ਆ ਚੁੱਕੀ ਆ ਕਿ ਇਹਨਾਂ 26 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਆ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਕਿਹੜੇ 17 ਲੋਕ ਨੇ ਜਿਹੜੇ ਹਲੇ ਤੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਚੱਲ ਰਹੇ ਨੇ ਜਾਂ ਫਿਰ ਕਿਹੜੇ ਸੂਬੇ ਦੇ ਨਾਲ ਸੰਬੰਧਿਤ ਨੇ, ਉਹ ਪੂਰੀ ਲਿਸਟ ਆ ਚੁੱਕੀ ਹੈ, ਜਿਸ ਦੇ ਵਿੱਚ ਕਿ ਵਿਨੀ ਭਾਈ ਨੇ ਜਿਹੜੇ ਗੁਜਰਾਤ ਦੇ ਨਾਲ ਸੰਬੰਧਿਤ ਨੇ, ਇਹ ਵੀ ਗੰਭੀਰ ਰੂਪ ਦੇ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ, ਜ਼ਖਮੀ ਚੱਲ ਰਹੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਇਹ ਜਿਹੜੇ ਬਿੰਨੀ ਭਾਈ ਨੇ, ਇਹਨਾਂ ਦਾ ਇਲਾਜ ਜੀਐਮਸੀ ਹਸਪਤਾਲ ਅਨੰਤਨਾਗ ਦੇ ਵਿੱਚ ਚੱਲ ਰਿਹਾ। ਤੇ ਉਸ ਤੋਂ ਬਾਅਦ ਮਾਨਿਕ ਪਟੇਲ ਨੇ ਜਿਹੜੇ ਇਹ ਮਹਾਰਾਸ਼ਟਰ, ਮਾਫ ਕਰਨਾ, ਇਹਨਾਂ ਦਾ ਹਲੇ ਕੋਈ ਇਲਾਕੇ ਦਾ ਨਾਮ ਜਾਂ ਕਿਤੇ ਹਲੇ ਕੋਈ ਨਾਮ ਕਲੀਅਰ ਨਹੀਂ ਹੋਇਆ ਵੀ ਕਿੱਥੇ ਦੇ ਨਾਲ ਸੰਬੰਧਿਤ ਸੀ। ਤੇ ਉਸ ਤੋਂ ਬਾਅਦ ਐਸ ਬਲਾਚੰਦਰੂ ਨੇ ਜਿਹੜੇ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਨੇ, ਤੇ ਉਸ ਤੋਂ ਬਾਅਦ ਡਾਕਟਰ ਪਰਮੇਸ਼ਵਰ ਨੇ ਜਿਹੜੇ ਇਹ ਚੇਨਈ ਤਾਮਿਲਨਾਡੂ ਦੇ ਨਾਲ ਸੰਬੰਧਿਤ ਨੇ, ਤੇ ਇਹ ਵੀ ਨੇ ਜਿਹੜੇ ਜੀਐਮਸੀ ਅਨੰਤਨਾਗ ਦੇ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ। ਤੇ ਉਸ ਤੋਂ ਬਾਅਦ ਇੱਕ ਜਿਹੜੇ ਅਭਿਜਾਵਾ ਐਮ ਰਾਓ, ਇਹ ਕਰਨਾਟਕਾ ਦੇ ਨਾਲ ਸੰਬੰਧਿਤ ਨੇ, ਤੇ ਉਸ ਤੋਂ ਬਾਅਦ ਸਤਨੂ ਨੇ ਜਿਹੜੇ ਉਹ ਸਤਨੂ ਨੇ ਜਿਹੜੇ ਤਾਮਿਲਨਾਡੂ ਦੇ ਨਾਲ, ਇਹਨਾਂ ਦਾ ਇਲਾਜ ਵੀ ਜੀਐਮਸੀ ਅਨੰਤਨਾਗ ਦੇ ਵਿੱਚ ਚੱਲ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਸ਼ਸ਼ੀ ਕੁਮਾਰੀ ਆ ਉੜੀਸਾ ਦੇ ਨਾਲ ਸੰਬੰਧਿਤ ਨੇ, ਇਹਨਾਂ ਦਾ ਇਲਾਜ ਵੀ ਜੀਐਮਸੀ ਅਨੰਤਨਾਗ ਦੇ ਵਿੱਚ ਚੱਲ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਸੁਬੇਡੇ ਪਟੇਲ ਮੁੰਬਈ ਦੇ ਨਾਲ ਸੰਬੰਧਿਤ, ਇਹਨਾਂ ਦਾ ਜਿਹੜਾ ਇਲਾਜ ਆ SKIMS ਜਿਹੜਾ ਹਸਪਤਾਲ ਆ ਉਸ ਦੇ ਵਿੱਚ ਚੱਲ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਧੋਬੀ ਬਿਨੋਬਵ ਇਹਨਾਂ ਦਾ ਨਾਮ ਆ, ਗੁਜਰਾਤ ਆ, ਇਹਨਾਂ ਦਾ ਇਲਾਜ ਜਿਹੜਾ ਪਹਿਲਗਾਮ ਹਸਪਤਾਲ ਦੇ ਵਿੱਚ ਚੱਲ ਰਿਹਾ। ਤੇ ਇਸ ਤੋਂ ਬਾਅਦ ਰੇਨੂ ਪਾਂਡੇ ਨੇਪਾਲ ਦੇ ਨਾਲ ਸੰਬੰਧਿਤ ਸੀ, ਜਿਹੜਾ ਜੰਮੂ ਕਸ਼ਮੀਰ ਘੁੰਮਣ ਆਏ ਹੋਏ ਸੀ। ਤੇ ਉਸ ਤੋਂ ਬਾਅਦ ਆਕਾਂਸ਼ਾ ਮੱਧ ਪ੍ਰਦੇਸ਼ ਦੇ ਨਾਲ ਸੰਬੰਧਿਤ, ਜੈਨੀਫਰ ਜਿਹੜੇ ਉਹ ਵੀ ਮੱਧ ਪ੍ਰਦੇਸ਼ ਦੇ ਨਾਲ ਸੰਬੰਧਿਤ ਨੇ। ਤੇ ਉਸ ਤੋਂ ਬਾਅਦ ਇੱਕ ਲਕਸ਼ਿਤਾ ਦਾਸ ਨੇ ਚੰਡੀਗੜ੍ਹ ਦੇ ਨਾਲ ਸੰਬੰਧਿਤ, ਜੈ ਮਿਸ਼ਰਾ ਇਹ ਹੈਦਰਾਬਾਦ ਦੇ ਨਾਲ ਸੰਬੰਧਿਤ, ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਸ਼ਬਰਾ ਕੂਆ, ਜਿਹੜਾ ਇਹ ਹੈਡ ਜਿਹੜਾ ਸ਼ਬਰਾ ਕੂਆ ਨੇ ਕਲਕੱਤਾ ਦੇ ਨਾਲ ਸੰਬੰਧਿਤ, ਤੇ ਉਸ ਤੋਂ ਬਾਅਦ ਹਰਸ਼ਾ ਜੈਨ ਮਹਾਰਾਸ਼ਟਰ, ਤੇ ਉਸ ਤੋਂ ਬਾਅਦ ਇੱਕ ਨਿਕਿਤਾ ਜੈਨ, ਇਹ ਵੀ ਮਹਾਰਾਸ਼ਟਰ ਦੇ ਨਾਲ ਸੰਬੰਧਿਤ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਜਿਹੜੀ ਲਿਸਟ ਆ ਉਹ ਨਿਕਲ ਕੇ ਸਾਹਮਣੇ ਆ ਚੁੱਕੀ ਆ ਕਿ ਇਹਨਾਂ ਲੋਕਾਂ ਦੀ ਜਿਹੜੀ ਇਹ 17 ਲੋਕਾਂ ਦੀ ਜਿਹੜੀ ਬਾਅਦ ਦੇ ਵਿੱਚ ਤੁਹਾਨੂੰ ਲਿਸਟ ਦੱਸੀ ਆ ਕਿ ਇਹ 17 ਲੋਕ ਨੇ ਜਿਹੜੇ ਇਹ ਇਸ ਅੱਤਵਾਦੀ ਹਮਲੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤੇ ਇਸ ਤੋਂ ਪਹਿਲਾਂ ਜਿਹੜੇ 26 ਲੋਕਾਂ ਦੀ ਤੁਹਾਨੂੰ ਪੂਰੀ ਬਾਏ ਨੇਮ ਡਿਟੇਲ, ਉਹਨਾਂ ਦੇ ਬਾਏ ਸੂਬਾ ਸਾਰੀ ਡਿਟੇਲ ਦੱਸੀ ਆ, ਕਿੱਥੇ ਇਲਾਜ ਚੱਲ ਰਿਹਾ ਇਹ ਵੀ ਸਾਰਾ ਕੁਝ ਦੱਸਿਆ। ਉਹ ਜਿਹੜੇ 26 ਲੋਕ ਨੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ, ਸੈਲਾਨੀਆਂ ਦੀ ਜਿਹੜੀ ਮੌਤ ਹੋ ਚੁੱਕੀ ਆ। ਹੁਣ ਜਿਹੜੀ ਭਾਰਤ ਦੇ ਵੱਲੋਂ ਸੁਰੱਖਿਆ ਬਲ ਤਾਇਨਾਤ ਕਰ ਦਿੱਤੇ ਗਏ ਨੇ। ਹਾਲਾਂਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਦੇਸ਼ ਦੇ ਗ੍ਰਹਿ ਮੰਤਰੀ ਜਿਹੜੇ ਅਮਿਤ ਸ਼ਾਹ ਨੇ ਤੁਰੰਤ ਜਿਹੜਾ ਸੁਰੱਖਿਆ ਏਜੰਸੀਆਂ ਦੇ ਨਾਲ ਮੀਟਿੰਗ ਸੱਦ ਕੇ ਜਿਹੜੇ ਸੁਰੱਖਿਆ ਦੇ ਜਿਹੜੇ ਹਾਈ ਪ੍ਰਬੰਧ ਕਰ ਦਿੱਤੇ ਗਏ ਨੇ ਤੇ ਜਿਹੜੀ ਪਲ ਪਲ ਦੀ ਰਿਪੋਰਟ ਆ ਉਹ ਵੀ ਲਈ ਜਾ ਰਹੀ ਹੈ।